ਆਪਣੀ ਅ, ਦੋ ਹਜ਼ਾਰ ਚੌਦਾਂ ਦੇ ਵਿੱਚ ਤੁਸੀਂ ਪਹਿਲੀ ਵੀਡੀਓ ਪਾਈ ਸੀਗੀ, ਆਲਮੋਸਟ ਦਸ ਸਾਲ ਹੋ ਗਏ ਸਾਨੂੰ ਨਾ।
ਹਾਂਜੀ, ਹਾਂਜੀ। ਬਿਲਕੁਲ।
ਓਕੇ, ਤੁਸੀਂ ਜਦੋਂ Fashion ਦੇ ਬਾਰੇ ਗੱਲ ਕਰਨਾ ਚਾਹੁੰਦੇ ਹੋ, ਕਿਸੇ ਨੂੰ ਦੱਸਣਾ ਚਾਹੁੰਦੇ ਹੋ ਜਾਂ ਕੁਝ ਆਪਣੀ ਇਨਫੋਰਮੇਸ਼ਨ ਕਰਨਾ ਚਾਹੁੰਦੇ ਹੋ, ਕੀ ਕਮੀਆਂ ਅੱਜ ਦੀ ਤਰੀਕ ਦੇ ਵਿੱਚ ਤੁਸੀਂ ਯੂਥ ਵਿੱਚ ਦੇਖਦੇ ਹੋ ਕਿ ਉਹ ਕਰਦੇ ਪਏ ਆ Fashion ਨੂੰ ਲੈ ਕੇ? ਸਟਾਰਟ ਕਰਦੇ ਆ ਆਪਾਂ ਤੇ ਥੋੜੇ ਡੀਪ ਜਾਣਾ ਆਪਾਂ। ਸਰਦਾਰ ਮੁੰਡੇ, ਮੈਂ ਦੇਖਦਾ ਆ, ਮੈਂ ਆਪਣੀ ਐਗਜ਼ਾਮਪਲ ਦੇ ਦਿੰਦਾ ਆ, ਮੇਰੇ ਗਵਾਂਢੀ ਆ ਇੱਕ, ਉਹਦੇ ਕੋਲ ਹਮੇਸ਼ਾ ਬਾਜ ਹੁੰਦਾ ਇੱਕ, ਉਹਨੇ ਮਾਰੀ ਜਾਣਾ ਜਦੋਂ ਉਹਨੇ ਸਟ੍ਰੈਸਫੁਲ ਹੋਣਾ, ਇੰਨੀ ਕੱਸ ਕੇ ਪੱਗ ਬੰਨੀ ਹੋਣੀ, ਐਂਡ ਲਾਈਕ ਮੈਂ ਕੰਫਿਊਜ਼ਨ ਦੇਖਦਾ ਐਂਡ ਉੱਥੋਂ ਹੀ ਉਹਨਾਂ ਦੇ ਅੰਦਰ ਉਹ ਨੀ ਭਾਵਨਾ ਆ ਜਾਂਦੀ ਯਾਰ ਕਿ ਮੈਂ ਬਸ ਘੱਟ ਆ, ਬਾਕੀ ਮੇਰੇ ਤੋਂ ਉੱਤੇ ਆ, ਮੈਂ ਘੱਟ ਆ।
ਅੱਛਾ। ਹੂੰ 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 ਹੂੰ।
ਕੀ ਗਲਤੀਆਂ ਦੇਖਦੇ ਹੋ?
ਗਲਤੀਆਂ ਤਾਂ ਇਨ ਟਰਮਸ ਆਫ Fashion ਬਹੁਤ ਜ਼ਿਆਦੀਆਂ ਨੇ ਯਾਰ।
ਕਾਮਨ।
ਪਹਿਲੀ ਗੱਲ, ਮੈਂ ਜਿਹੜੇ ਅੱਜ ਸੂਟ ਪਾਇਆ ਇਹਦਾ ਕਲਰ ਗ੍ਰੀਨ ਆ, ਮੈਂ ਥੱਲੇ ਗ੍ਰੀਨ ਸੌਕਸ ਹੀ ਪਾਈਆਂ ਨੇ, ਸੌਕਸ ਵਾਈਟ ਨਹੀਂ ਪਾਉਣੀਆਂ ਅਸੀਂ, ਤਾਂ ਕਾਮਨ ਮਿਸਟੇਕ ਆ ਦੇਖੋ।
ਓਕੇ
<laughs> ਠੀਕ ਆ।
ਓਕੇ ਭਾਜੀ, ਸ਼ਾਰਟ ਲਾ ਦੀ ਬੇਟਾ।
<laughs> ਤੇ ਸੌਕਸ ਵਾਈਟ ਨਹੀਂ ਪਾਉਣੀਆਂ ਅਸੀਂ।
ਠੀਕ ਹੈ ਭਾਜੀ, ਵਾਈਟ ਸੌਕਸ ਨਹੀਂ ਪਾਣੀ ਹੈ। ਹੂੰ।
ਸੈਕੰਡਲੀ, ਜਦੋਂ ਟਾਈ ਲਾਉਂਦੇ ਹਾਂ ਅਸੀਂ ਤਾਂ ਬਟਨ ਬੰਦ ਰੱਖਣਾ ਉੱਤੇ ਵਾਲਾ ਅਸੀਂ।
ਓਕੇ।
ਇਹ ਬਟਨ ਫੰਕਸ਼ਨਲ ਹੋਣ ਸਾਰੇ, ਲੈਪਲਸ ਵਾਈਡ। ਮੈਂ ਇਹ ਚੀਜ਼ ਮੈਂ ਇੰਟਰੋਡਿਊਸ ਕੀਤੀ ਸੀ ਪੰਜਾਬ 'ਚ।
ਜੀ।
ਪਹਿਲਾਂ ਬੜੇ ਪਤਲੇ ਲੈਪਲ ਸੀ, ਪਤਲੇ ਪਤਲੇ ਇੱਥੋਂ ਸੀ, ਕਾਲਰ ਜਿਹਨੂੰ ਕਹਿੰਦੇ ਆ ਆਪਾਂ, ਉਹਨੂੰ ਲੈਪਲਸ ਕਹਿੰਦੇ ਆ ਬੇਸਿਕਲੀ ਇੰਗਲਿਸ਼ ਟਰਮ 'ਚ।
ਓਕੇ, ਕਾਲਰਸ ਨੂੰ ਲਿਪਲਸ। ਓਕੇ
ਲੈਪਲਸ, ਠੀਕ ਹੈ, L A P E L.
Okay.
ਇਹ ਬ੍ਰੌਡ ਹੋਣਗੇ ਆਪਣੀ ਚੈਸਟ ਬ੍ਰੌਡ।
ਜਿਹਨੂੰ ਆਪਾਂ ਆਪਾਂ ਕਾਲਰ ਕਹਿੰਦੇ ਆ ਸੂਟ ਦੇ ਵਿੱਚ, ਉਹਨੂੰ ਕਾਲਰ ਨਹੀਂ ਕਹਿੰਦੇ।
ਹਾਂ। ਨਹੀਂ, ਇਹਨੂੰ ਲੈਪਲਸ ਕਹਿੰਦੇ ਆ ਆਪਾਂ, ਠੀਕ ਆ।
ਓਕੇ, ਠੀਕ ਹੈ।
ਇਹਨੂੰ ਅਸੀਂ ਕਹਿੰਦੇ ਆ ਫੰਕਸ਼ਨਲ ਬਟਨਸ ਜਿਹੜੇ ਖੁੱਲ੍ਹਦੇ ਨੇ।
ਇਹ ਖੁੱਲ੍ਹ, ਇਹਦਾ ਰੂਲ ਹੁੰਦਾ ਭਾਜੀ ਕੋਈ?
ਇਹਦਾ ਮੰਨ ਲਓ ਜੇ ਆਪਾਂ ਸਮਰ 'ਚ ਪਾਇਆ ਇਹਨੂੰ, ਫੋਲਡ ਕਰ ਲਓ ਇਹਨੂੰ ਉੱਥੋਂ, ਇਟਾਲੀਅਨ ਕਰ ਲਓ, ਕੀ ਕਰਦੇ ਨੇ ਨਾ ਕਈ ਵਾਰੀ ਕਰਕੇ, ਤਾਂ ਉਹ ਚੀਜ਼।
ਅੱਛਾ, ਹਾਂ ਕਰਦੇ ਆ ਮੀਨਸ, ਹਾਂ ਐਂਡਰੋਇਡ ਨੇ ਦੇਖਿਆ <laughs> like they do it.
ਹਾਂ, ਤੇ ਟਾਈ ਨੂੰ ਹਮੇਸ਼ਾ ਪੱਗ ਨਾਲ ਮੈਚ ਕਰਨਾ ਜਾਂ ਕੰਟਰਾਸਟ ਪੱਗ ਬੰਨ੍ਹਣੀ ਆ।
Okay.
ਪਾਕਟ ਸਕੁਅਰ ਪਾਉਣ ਦਾ ਤਰੀਕਾ ਇਹ ਆ, ਇੱਦਾਂ ਖੜਾ ਨਹੀਂ ਕਰਨਾ ਜਿਵੇਂ ਮੁੰਡੇ ਇੱਦਾਂ ਹੀ ਪਾ ਲੈਂਦੇ ਨੇ ਜਾਂ ਉਹ ਪਾਉਂਦੇ ਨੇ ਤਾਂ ਵਿੱਚ, ਹਾਂ ਉਹ ਇੱਦਾਂ ਬਸ ਕਰਕੇ ਐਂ ਪਾ ਲੈਂਦੇ ਨੇ।
ਹੂੰ
ਥੋੜ੍ਹਾ ਟਾਈਮ ਲਓ, ਹੈ ਨਾ। ਸੈਕੰਡਲੀ ਫਿਰ ਆਪਣੀ ਜਿਹੜੀ ਵਾਚ ਹੋ ਗਈ ਜਾਂ ਆਪਾਂ ਕੋਈ ਆਪਣੀ ਐਕਸੈਸਰੀਜ਼ ਕੈਰੀ ਕੀਤੀਆਂ ਨੇ, ਮਤਲਬ ਹਰ ਚੀਜ਼ ਆਪਸ 'ਚ ਕੰਪਲੀਮੈਂਟ ਕਰਨੀ ਚਾਹੀਦੀ ਆ, ਕੋਈ ਵੀ ਚੀਜ਼ ਆਊਟ ਨਾ ਜਾਵੇ। ਮੈਂ ਹੁਣ ਜਿਹੜੇ ਸ਼ੂ ਪਾਏ ਨੇ ਬਰਾਊਨ ਪਾਏ ਨੇ, ਮੈਂ ਬਲੈਕ ਨਹੀਂ ਪਾ ਕੇ ਆਇਆ, ਤਾਂ ਉਹ ਬਹੁਤ ਸਾਰੀ ਗਲਤੀਆਂ ਬਹੁਤ ਸਾਰੀਆਂ ਨੇ ਯਾਰ।
ਹੂੰ
ਸ਼ਰਟ ਨੂੰ ਲੈ ਕੇ ਆ, ਸ਼ਰਟ 'ਚ ਇੱਥੇ ਪਾਕਟ ਨਾ ਹੋਵੇ ਅੰਦਰ ਇਹਦੇ, ਜਾਂ ਹਾਂ, ਜਾਂ ਫਿਰ ਫਿਟਿੰਗ ਤਾਂ ਆਬਵੀਅਸਲੀ ਹੈ ਹੀ ਆ ਆਪਣੀ ਉਸ ਤੋਂ ਇਲਾਵਾ, ਹੈ ਨਾ।
ਜਦੋਂ ਤੁਸੀਂ ਸੂਟ ਦੇ ਥੱਲੇ ਪਾਉਣੀ ਹੈ। ਓਕੇ ਹੂੰ ਓਕੇ, ਟਾਕਿੰਗ ਅਬਾਊਟ ਫਿਟਿੰਗ ਭਾਜੀ, ਮੈਂ ਇੱਥੇ ਥੋੜਾ ਆਉਣਾ ਆ ਆਪਣੇ ਵੱਲੋਂ ਆਇਆ ਨਾ, ਕਿਉਂਕਿ ਮੇਰੇ ਸਵਾਲ ਰਿਲੇਟੇਬਲ ਹੋਣੇ ਆ ਹਰ ਇੱਕ ਦੇ।
ਤੇ ਹੂੰ ਹੂੰ ਹਾਂ ਹੂੰ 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 ਹੂੰ
ਜਦੋਂ ਮੈਂ ਆਪਣੀ ਪੈਂਟ ਸਟਿਚ ਕਰਾਉਣ ਜਾਂਦਾ ਆ, ਮੈਂ ਦੇਖਦਾ ਆ ਫਿਰ ਸੈਲੀਬ੍ਰਿਟੀ ਸਲਮਾਨ ਖਾਨ ਨੇ ਖੁੱਲੀ ਪਾ ਲੈਣੀ ਆ ਤੇ let us suppose Akshay ਨੇ ਭੀੜੀ ਪਾ ਲੈਣੀ ਆ, ਮੈਂ ਦੋਨਾਂ 'ਚ ਕੰਫਿਊਜ਼ਨ ਰਹਿ ਜਾਣਾ ਆ।
ਹੂੰ ਹਾਂ, ਬਰੋਡ ਹੂੰ ਹੂੰ
ਨਾਰਮਲ ਆਪਾਂ ਸਾਰੀ ਜ਼ਿੰਦਗੀ ਜੀਣੀ ਆ, ਉਸ ਸੂਟ ਨੇ ਸਾਡਾ ਪਤਾ ਨਹੀਂ ਕਿੰਨਾ ਟਾਈਮ ਕੱਢਣਾ ਆ, ਤੇ ਨਾਰਮਲ ਕਿੱਥੇ ਹੋਣਾ ਚਾਹੀਦਾ ਸਾਡਾ?
ਹੂੰ
ਸਟ੍ਰੇਟ ਫਿਟ ਹੋਣੀ ਚਾਹੀਦੀ ਹੈ, ਕਿੱਦਾਂ ਹੋਣੀ ਚਾਹੀਦੀ?
ਆਪਣੀ ਬਾਡੀ ਦੇ ਅਕੋਰਡਿੰਗਲੀ, ਜਿਹੜੀ ਤੁਹਾਡੀ ਬਾਡੀ ਸ਼ੇਪ ਨੂੰ ਡਿਫਾਈਨ ਕਰੇ।
ਓਕੇ,
ਸਭ ਤੋਂ ਪਹਿਲੀ ਗੱਲ, ਜੇ ਅਸੀਂ ਭਾਰੇ ਆ ਤਾਂ ਅਸੀਂ ਪੈਂਟ ਉਹਦੇ ਵਰਗੀ ਪਾਉਣੀ ਆ, ਉਹ ਤਾਂ ਫਿਰ ਉਹ ਮਤਲਬ ਕਿਸੇ ਨੂੰ ਬਲਾਈਂਡਲੀ ਫੋਲੋ ਕਰਨ ਵਾਲੀ ਗੱਲ ਹੋ ਗਈ, ਹੈ ਨਾ।
ਕੰਪੈਰੀਜ਼ਨ ਖਤਮ ਹੋ ਗਿਆ ਉੱਥੇ। ਓਕੇ।
ਜਿਵੇਂ ਦੀ ਬਾਡੀ ਆ ਉਵੇਂ ਦੇ ਬਣ ਜਾਓ ਸਟਾਈਲ ਵਾਈਜ਼ ਵੀ।
ਹੂੰ
ਤੁਸੀਂ ਜੇ ਕੱਪੜੇ ਥੋੜ੍ਹੇ ਲੀਨ ਪਾਉਣੇ ਨੇ ਤਾਂ ਪਹਿਲਾਂ ਆਪ ਲੀਨ ਬਣ ਜਾਓ, ਪਹਿਲਾਂ ਬਾਡੀ 'ਤੇ ਵਰਕ ਕਰੋ, ਫਿਰ ਸਟਾਈਲ ਨੂੰ ਸਾਦਾ ਪਾਓ।
ਸਭ ਤੋਂ ਵੱਡਾ ਸਟਾਈਲ ਆ ਤੁਹਾਡੀ ਆਪਦੀ ਬਾਡੀ।
ਇਹ ਆ, ਹਾਂ, ਇਹ ਤਾਂ ਹੈ ਹੀ ਆ।
ਓਕੇ,
ਜੋ ਜਿਹੜੀ ਬਾਡੀ ਆ ਉਹ ਤਾਂ ਫਿਰ ਹਾਂ, ਹਨਾ।
ਮਾੜਾ ਵੀ ਜੱਚ ਜਾਂਦਾ, ਇਹ ਤਾਂ ਗੱਲ ਹੈ। ਓਕੇ, ਮੈਂ ਦੇਖਦਾ ਭਾਜੀ ਕਿ ਹਲਕੀ ਜਿਹੀਆਂ ਆਪਾਂ ਦੇਖਦੇ ਹਾਂ ਕਿ ਸ਼- ਅ, ਪੈਂਟਾਂ ਉੱਚੀਆਂ ਹੁੰਦੀਆਂ ਨੇ ਜਾਂ ਫਿਰ ਅੱਜ ਕੱਲ ਜੋ ਐਕਸਟ੍ਰੀਮ ਚੱਲਦਾ ਪਿਆ ਹੈ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਇੰਨੀਆਂ ਖੁੱਲੀਆਂ ਕਿ ਥੱਲੋਂ ਬੰਦਾ ਵਿੱਚ ਚੱਲ ਜਾਏ।
ਹੂੰ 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 ਹਾਂ ਹੂੰ
You see on the social media ਨਾ, ਐਕਸਟ੍ਰੀਮ 'ਚ ਚੱਲ ਗਏ ਆਪਾਂ। ਆਪਾਂ ਸੈਂਸ ਦੇਣ ਦੀ ਜਗ੍ਹਾ ਸੈਂਸ ਲੈਸ ਹੋ ਗਏ।
ਹਾਂ ਹਾਂ ਐਗਜ਼ੈਕਟ।
you see that, ਹਨਾ? ਤੁਸੀਂ ਵੀ ਦੇਖਦੇ ਹੋ। ਐਂਡ ਉਹੀ ਬੰਦੇ ਸਾਨੂੰ ਐਜ਼ ਅ ਇਨਫਲੂਐਂਸਰ ਬਣ ਕੇ ਪ੍ਰਮੋਟ ਕਰ ਰਹੇ ਨੇ, ਐਂਡ ਨੋ ਡਾਊਟ ਕਿ ਉਹਨਾਂ ਦੀ ਹਮ ਉਮਰ ਦੇ ਬੰਦੇ ਉਹਨਾਂ ਨੂੰ ਦੇਖ ਕੇ ਅਪਲਾਈ ਵੀ ਕਰ ਲੈਂਦੇ ਨੇ।
ਹੂੰ
ਐਂਡ ਵੀਡੀਓ 'ਚ ਤਾਂ ਉਹ ਲੱਗਦਾ ਮੈਨੂੰ ਟ੍ਰੈਂਡ ਦੇ ਵਿੱਚ ਲੋਕੀ ਮਜ਼ਾਕ ਦੇ ਚੱਕਰਾਂ 'ਚ ਉਹਨੂੰ ਸ਼ੇਅਰ ਕਰਕੇ ਹਾਈਪਰ ਹਨਾ ਉਹਨੂੰ ਮਿਲ ਜਾਂਦੀ ਹੈ ਪਬਲਿਸਿਟੀ। ਜਦੋਂ ਤੁਸੀਂ ਰੀਅਲ ਲਾਈਫ 'ਚ ਦਿੰਦੇ ਹੋ, ਤੁਹਾਨੂੰ ਤੇ ਫਿਰ ਮਜ਼ਾਕ ਬਣਦਾ ਹੈ, ਫਿਰ ਜੋਕ ਹੁੰਦਾ, ਐਂਡ then ਫਿਰ ਤੁਹਾਡੀ ਤੁਸੀਂ ਕੌਨਫੀਡੈਂਸ ਲੋ ਹੋ ਜਾਂਦਾ ਤੁਹਾਡਾ।
ਹੂੰ ਇਹ ਪਤਾ ਕੀ ਆ, ਇਹ ਇੱਕ ਸਰਕਲ ਆ Fashion। ਜੋ ਪਹਿਲਾ Fashion ਸੀਗਾ ਉਹ ਗਿਆ, ਨਵਾਂ ਆਇਆ, ਹੁਣ ਨਵੇਂ ਨੇ ਫੇਰ ਬੈਕ ਜਾਣਾ, ਵੇਖਿਓ।
ਹੂੰ ਹੂੰ ਹੂੰ
ਇਹ ਹੋਣੀ ਚੀਜ਼ ਵੇਖਿਓ, ਕਿਉਂਕਿ ਅਗਲਾ ਆ ਗਿਆ ਓਲਡ ਮਨੀ ਸਟਾਈਲ ਵੀ ਆ ਗਿਆ ਅੱਜ ਕੱਲ੍ਹ ਨਵਾਂ ਟ੍ਰੈਂਡ 'ਚ।
ਓਕੇ।
ਓਲਡ ਮਨੀ ਕੀ ਆ? ਸਟਾਈਲ ਜੋ ਕਲਾਸਿਕ ਆ, ਪੋਲੋ ਟੀ-ਸ਼ਰਟਸ ਹੋ ਗਈਆਂ, ਪਲੇਨ ਹੋ ਗਈ ਆ, ਲਾਊਡ ਬ੍ਰਾਂਡਿੰਗ ਨਹੀਂ ਪਾਉਣੀ, ਹਨਾ, ਲਿਨਨ ਦੀ ਪੈਂਟਸ ਹੋ ਗਈਆਂ ਆਪਣੀਆਂ, ਸ਼ਰਟ ਸੂਟ, ਤਾਂ ਉਹ Fashion ਇਵੋਲਵ ਕਰਦਾ ਰਹਿੰਦਾ।
ਹੂੰ ਹੂੰ ਹਾਂ, ਉਤੋਂ ਹਾਂ ਜੀ। ਹੂੰ
ਉਹ ਜਿੱਥੋਂ ਸ਼ੁਰੂ ਹੋਇਆ ਉਹ ਵਾਪਸ ਘੁੰਮ ਕੇ ਉੱਥੇ ਹੀ ਜਾਣਾ।
ਹੂੰ
ਜਿਹੜੇ ਪਹਿਲਾਂ ਪੈਂਟ ਸੀ ਅਮਿਤਾਭ ਬੱਚਨ ਦੀ, ਬਹੁਤ ਚੌੜੀ ਹੁੰਦੀ ਸੀ, ਫੇਰ ਪੈ ਟ੍ਰੈਂਡ ਗਿਆ, ਫੇਰ ਟ੍ਰੈਂਡ ਆ ਗਿਆ, ਤੇ ਇਹ ਚੱਲਦਾ ਰਹਿਣਾ।
ਜੀ, ਫਿਰ ਬੂਟ ਕੱਟ ਆ ਗਿਆ। ਹਾਂ,
ਬਟ ਮੈਂ ਕੋਸ਼ਿਸ਼ ਇਹੀ ਕਰਦਾ ਕਿ ਟਾਈਮਲੈਸ ਰਹੀਏ ਅਸੀਂ, ਜੋ ਚੀਜ਼ ਆਪਣੀ ਕਲਾਸਿਕ ਆ, ਜਿਹੜੀ ਚੀਜ਼ ਹਰ ਕਿਸੇ ਨੂੰ ਪਾਈ ਹੋਈ ਦੇਖਣ 'ਚ ਵਧੀਆ ਲੱਗੇ ਨਾ, ਆਪਣੀ ਬਾਡੀ ਦੇ ਅਕੋਰਡਿੰਗ ਫਿਰ ਤੱਕ।
ਉਹ ਕੀ ਹੈ ਭਾਜੀ? ਓਕੇ, ਆਪਾਂ ਦੋ ਬੰਦੇ ਦੀ ਐਗਜ਼ਾਮਪਲ ਲੈਣੇ ਇੱਥੇ, ਇੱਕ ਸਕਿਨੀ ਦੀ, ਫਿੱਟ ਬੰਦੇ ਤਾਂ ਚਲੋ ਸਾਡਾ, ਇੱਕ ਸਕਿਨੀ ਲੈ ਲੈਂਦੇ ਆ ਐਂਡ ਇੱਕ ਲੈ ਲੈਂਦੇ ਆ ਓਬੀਸ।
ਹੂੰ ਹੂੰ
ਹੁਣ ਓਬੀਸ ਨੇ ਆਪਣੀ ਪੈਂਟ ਸਟਿਚ ਕਰਵਾਉਣੀ ਆ ਜਾਂ ਫਿਰ ਉਹ ਪੈਂਟ ਬਾਈ ਕਰਨ ਜਾਣਾ ਚਾਹੁੰਦਾ ਆ, ਤੇ ਉਹ ਕਿਹੜੀ ਤਰੀਕੇ ਦੀ ਲੈ?
ਹੂੰ ਹੂੰ ਇੱਕ ਤਾਂ ਗੱਲ, ਉਹ ਕਦੇ ਪੈਂਟ ਨੂੰ ਰੈਡੀਮੇਡ ਬਾਏ ਨਾ ਕਰੇ, ਉਹ ਸਟਿਚ ਕਰਵਾਵੇ ਆਪਣੀ ਵੇਸਟ ਦੇ ਅਕੋਰਡਿੰਗਲੀ, ਹੈ ਨਾ, ਆਪਣੇ ਥਾਈਜ਼ ਦੇ ਅਕੋਰਡਿੰਗਲੀ ਕਿ ਉਹਦੀ ਕਿਵੇਂ ਦੀ ਫਲੇਅਰ ਆਉਣੀ ਚਾਹੀਦੀ ਆ।
ਓਕੇ, ਠੀਕ ਆ। ਓਕੇ,
ਨਾ ਪੈਂਟ ਬਹੁਤ ਟਾਈਟ ਆਵੇ, ਨਾ ਪੈਂਟ ਬਹੁਤ ਲੂਜ਼ ਆਵੇ, ਬਟ ਹਾਂ ਆਪਣੇ ਕੱਪੜੇ ਫਾਰਮਲ ਸਪੈਸ਼ਲੀ ਬੀਸਪੋਕ ਕਰਵਾਓ, ਟੇਲਰਡ ਬਣਾਓ ਹਮੇਸ਼ਾ ਕੱਪੜੇ, ਰੈਡੀਮੇਡ ਪਾਉਣਾ ਬੰਦ ਕਰ ਦਿਓ, ਕਿਉਂਕਿ ਉਹਨਾਂ ਨੇ ਇੱਕ ਫੈਕਟਰੀ ਹੁੰਦੀ ਆ, ਉਹ ਇੱਕ ਫਰਮਾ ਲਾ ਕੇ ਸਾਈਜ਼ ਸੈੱਟ ਕਰ ਦਿੰਦੇ ਤੇ ਸੂਟ ਕੱਢੀ ਜਾਂਦੇ ਨੇ ਵਿੱਚੋਂ ਕੱਢ ਕੱਢ ਕੇ। ਬਟ ਹਰ ਕਿਸੇ ਦੀ ਬਾਡੀ ਅੱਡੋ ਅੱਡ ਹੁੰਦੀ ਆ।
ਐਂਡ ਆਪਾਂ ਨਹੀਂ ਆ। ਹੂੰ
ਮੈਂ ਖੁਦ ਜੋ ਚੀਜ਼ ਪਾਉਂਦਾ, ਸ਼ਰਟ ਪਾਉਂਦਾ, ਪੈਂਟਸ ਪਾਉਂਦਾ, ਮੈਂ ਸਟਿਚ ਹੀ ਕਰਵਾਉਣਾ। ਕੁੜਤਾ ਮੈਂ ਵਾਂਗੂ, ਕੁੜਤਾ ਮੈਂ ਪਠਾਣੀ ਸੂਟ ਹੋ ਗਿਆ, ਹਰ ਚੀਜ਼ ਸਟਿਚ ਕਰਵਾਉਣਾ।
ਹੂੰ ਹੂੰ ਫਾਰਮਲ ਹਰ ਇੱਕ ਚੀਜ਼ ਸਟਿਚ ਹੋਏਗੀ, ਵਧੀਆ ਹੋਏਗੀ।
ਇੱਕ ਤਾਂ ਸਟਿਚ ਕਰਵਾਓ, ਰੈਡੀਮੇਡ ਬਾਏ ਨਾ ਕਰੋ।
ਓਕੇ, ਹੂੰ
ਆਪਣੀ ਕੋਸਟਿੰਗ ਚ ਭਾਵੇਂ ਬਚਦੀ ਹੈ, ਬਟ ਉਹ ਚੀਜ਼ ਪਾਈ ਨਾਲ ਵਧੀਆ ਨਹੀਂ ਲੱਗਦੀ ਹੈਗੀ ਆਪਾਂ ਨੂੰ।
ਐਗਰੀ ਭਾਜੀ, ਟੋਟਲੀ ਐਗਰੀ
ਜੋ ਬੰਦਾ ਸਕਿਨੀ ਬਹੁਤਾ ਹੈਗਾ ਆ, ਉਹ ਕੋਸ਼ਿਸ਼ ਕਰੇ ਕਿ, ਵੈਸੇ ਅੱਜ ਕੱਲ੍ਹ ਟ੍ਰੈਂਡ ਆ ਗਿਆ ਓਵਰਸਾਈਜ਼ ਦਾ, ਉਹ ਆਪਣੀ ਬਾਡੀ ਨੂੰ ਮਤਲਬ ਇੱਕ ਢੱਕ ਲੈਂਦੇ ਨੇ, ਬਟ ਅਗੇਨ ਆਪਣੀ ਬਾਡੀ ਜਿਹੜੀ ਹੈਗੀ ਆ ਉਹ ਕਿੱਦਾਂ ਵਧੀਆ ਫੀਲ ਕਰਦੀ ਹੈ, ਇਹ ਵੀ ਬਹੁਤ ਮੈਟਰ ਕਰਦਾ ਹੈ।
ਜੀ। ਢੱਕ ਵੀ ਲੈਂਦੇ ਆ। ਹੂੰ ਹੂੰ
ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜਾ ਬੰਦਾ ਸਕਿਨੀ ਆ ਨਾ, ਉਹ ਕੱਪੜਾ ਥੋੜ੍ਹਾ ਜਿਹਾ ਫਿਟਿੰਗ ਤੋਂ ਖੁੱਲ੍ਹਾ ਪਾਵੇ ਆ, ਥੋੜ੍ਹਾ ਬਿਟ ਵਿੱਚ ਥੋੜ੍ਹਾ ਸਪੇਸ ਰੱਖ ਕੇ, ਗੈਪ ਰੱਖ ਕੇ।
ਖੁੱਲਾ ਬਾਬਾ ਅ ਬਿਟ, ਨਾਟ ਕਿ। ਓਕੇ,
ਬਾਕੀ ਹਾਂ, ਜੇ ਉਹਨੂੰ ਇਸ ਗੱਲ ਦੀ ਸ਼ਰਮ ਆਉਂਦੀ ਕਿ ਮੈਂ ਪਤਲਾ, ਫਿਰ ਜਿਮ ਜਾਵੇ, ਫਿਰ ਵਰਕ ਕਰੇ।
ਕੱਪੜੇ ਤੁਹਾਨੂੰ ਢੱਕ ਨਹੀਂ ਸਕਦੇ।
ਹਾਂ, ਮਤਲਬ ਇਹ ਨਹੀਂ ਕਿ ਮੈਂ ਪਤਲਾ ਤੇ ਮੈਂ ਹਾਏ ਮੈਂ ਪਤਲਾ ਕਿਉਂ ਆ ਯਾਰ, ਪਛਤਾਵਾ ਰੱਖਣਾ ਨਹੀਂ ਹੈ, ਇੰਪਰੂਵ ਕਰ ਲਓ ਉਸ ਚੀਜ਼ ਨੂੰ।
ਹੂੰ
ਜੇ ਤੁਸੀਂ ਖੁਸ਼ ਹੋ ਫਿਰ ਤੁਸੀਂ ਖੁਸ਼ ਹੀ ਹੋ, ਤਾਂ ਉਹ ਚੀਜ਼ ਜ਼ਰੂਰੀ ਹੈ। ਮਤਲਬ ਉਹੀ ਹੈ ਨਾ, ਆਫਟਰ ਆਲ ਓਵਰਆਲ ਪਰਸਨੈਲਿਟੀ ਹੈ ਜੀ, ਸਾਡਾ ਮਾਈਂਡਸੈਟ ਕਿਵੇਂ ਦਾ ਹੈ। ਜੇ ਅਸੀਂ ਮੋਟੇ ਹਾਂ, ਅਸੀਂ ਖੁਸ਼ ਨਹੀਂ ਹੈਗੇ, ਤਾਂ ਫਿਰ ਪਤਲੇ ਹੋਵੋ।
ਸੌਕਸ ਹੋ ਗਈਆਂ ਭਾਜੀ, ਸਾਡਾ ਬਾਡੀ ਸਟਰਕਚਰ ਦੇ ਹਿਸਾਬ ਦੇ ਨਾਲ ਸਾਡੀ ਕੱਪੜਿਆਂ ਦੀ ਫਿਟਿੰਗ ਹੋ ਗਈ। ਅਦਰ ਦੈਨ ਦਿਸ ਭਾਜੀ, ਡਿਜ਼ਾਸਟਰ ਜੇ ਤੁਸੀਂ ਦੇਖਦੇ ਹੋ ਅੱਜ ਕੱਲ੍ਹ ਕਿ ਯਾਰ ਇਹ ਡਿਜ਼ਾਸਟਰ ਆ ਯਾਰ। ਮੈਂ ਕਈ ਵਾਰੀ ਨਾ ਬੰਦਾ ਆਪਣੇ ਚੈਨਲ ਤੋਂ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਕੋ ਬਹੁਤ ਲੋਕ ਫੋਲੋ ਕਰ ਰਹੇ ਹੁੰਦੇ ਆ, ਉਹ ਕਹਿੰਦੇ ਯਾਰ ਕਿ ਆਪਾਂ ਸਭ ਭਾਈ ਨੂੰ ਫੋਲੋ ਕਰਦੇ, ਭਾਈ ਨਾਲ ਮਾੜਾ ਕਹਿ।
ਬਹੁਤ ਸਾਰੇ ਨੇ ਤਾਂ, ਬਹੁਤ ਸਾਰੇ ਨੇ, ਬਟ ਯਾਰ ਉਹੀ ਹੈ ਨਾ ਵੀ ਆਪਾਂ ਮੇਰੇ ਕੋਲ ਟਾਈਮ ਹੀ ਹੈ ਨਹੀਂ ਇੰਨਾ ਯਾਰ, ਸੀਰੀਅਸਲੀ।
ਓਕੇ।
ਵੇਖੋ ਚੀਜ਼ ਉਹ ਜੋ ਤੁਹਾਨੂੰ ਪਸੰਦ ਆ।
ਹੂੰ।
ਐਂਡ ਬਹੁਤ ਕੁਝ ਪਿਆ ਇੰਟਰਨੈਟ ਤੇ ਵੇਖਣ ਵਾਸਤੇ, ਹਨਾ?
ਓਕੇ।
ਅੱਜ ਕੱਲ ਉਹ ਬੈਗਸ ਆ ਗਏ ਨੇ,
ਹਾਂ, ਯੈਸ ਭਾਜੀ।
ਹਨਾ?
ਨੋ ਮੀਨਸ
ਮਤਲਬ ਉਹ ਚੀਜ਼ ਥੋੜਾ ਜਿਹਾ ਆਊਟ ਜਾ ਰਹੀ ਹੈ, ਮਤਲਬ ਆਪਣੇ ਤਾਂ ਨਹੀਂ ਹੈਗੀ ਇੱਥੇ।
ਲੋੜ ਨਹੀਂ ਹੈਗੀ। ਹਾਂ।
ਚਲੋ ਪਤਾ ਨਹੀਂ ਹੁਣ ਆ ਵੀ ਰਹੀ ਹੈ ਹੌਲੀ ਹੌਲੀ, ਬਟ ਅਗੇਨ ਯਾਰ ਆਪਣਾ ਵੱਸ ਨਹੀਂ ਹੈਗਾ ਉਹ ਚੀਜ਼ਾਂ ਉੱਤੇ।
ਆਈ
ਉਹ ਹੋਣ ਚੀਜ਼ਾਂ ਹੋਣੀਆਂ ਨੇ ਰੱਬ ਵੱਲੋਂ, ਹਨਾ?
ਹੂੰ।
ਟ੍ਰੈਂਡ ਆਉਣਾ ਜਾਣਾ ਹੋ ਗਿਆ, ਅਸੀਂ ਤਾਂ ਬਸ ਜੋ ਚੀਜ਼ ਆਪਣੀ ਹੈਗੀ ਆ ਉਹਨੂੰ ਮੇਨਟੇਨ ਰੱਖਣਾ।
ਹੂੰ।
ਫਿਰ ਗੱਲ ਆ ਗਈ ਨਾ ਉਸੇ ਕੰਸਿਸਟੈਂਸੀ ਵਾਲੀ, ਉਹ ਚ ਰੱਖਣੀ।
ਹੂੰ। ਮੀਨਸ ਉਹ ਉਹ ਟ੍ਰੈਂਡ ਆ, ਫਿਰ ਉਹ ਕਲਾਸ ਨਹੀਂ ਆ।
ਅੱਛਾ। ਹੂੰ।
ਸੋ ਮੈਂ ਜੋ ਤੁਹਾਡੇ ਤੋਂ ਸਮਝ ਪਾ ਰਿਹਾ ਹਾਂ ਕਿ ਜਦੋਂ ਵੀ ਕੋਈ ਚੀਜ਼ ਤੁਸੀਂ ਬਾਏ ਕਰਨ ਚੱਲੇ ਹੋ ਜਾਂ ਫਿਰ ਜੋ ਵੀ ਤੁਸੀਂ ਆਪਣੇ ਵਾਸਤੇ ਇਨਵੈਸਟ ਕਰਨ ਚੱਲੇ ਹੋ ਕੱਪੜਿਆਂ ਉੱਤੇ, ਤੇ ਤੇ ਇਹ ਸੋਚ ਕੇ ਕਰੋ ਕਿ ਇਹ ਮੈਂ ਟ੍ਰੈਂਡ ਦੇ ਹਿਸਾਬ ਨਾਲ ਬਾਏ ਕਰਨ ਚੱਲਾ ਆ ਜਾਂ ਇਹ ਮੇਰੇ ਨਾਲ ਸਾਰੀ ਜ਼ਿੰਦਗੀ, ਅੱਜ ਤੋਂ ਦਸ ਸਾਲ ਬਾਅਦ ਜੇ ਇਹ ਟ੍ਰੈਂਡ ਚੱਲ ਗਿਆ ਤੇ ਮੈਂ ਵੱਖਰੇ ਨਾ ਲੱਗਾ, ਮੈਂ ਉਹ ਚੀਜ਼ ਤੇ ਇਨਵੈਸਟ ਕਰਾਂ ਜੋ ਮੇਰੇ
ਹਾਂ, ਐਗਜ਼ੈਕਟਲੀ ਐਗਜ਼ੈਕਟਲੀ। ਹਾਂ, ਜੇ ਆਪਾਂ ਸ਼ਾਪਿੰਗ ਕਰਨ ਗਏ ਆ ਨਾ, ਹਰ ਇੱਕ ਚੀਜ਼ ਟ੍ਰੈਂਡ ਅਕੋਰਡਿੰਗ ਨਹੀਂ ਲੈ ਕੇ ਆਉਣੀ ਅਸੀਂ। ਦੋ ਚੀਜ਼ਾਂ ਬਾਈ ਕੀਤੀਆਂ, ਇੱਕ ਟ੍ਰੈਂਡੀ, ਇੱਕ ਕਲਾਸਿਕ, ਟਾਈਮਲੈਸ ਜਿਹੜੀ ਰਹੇਗੀ।
ਐਗਜ਼ੈਕਟ।
ਤਾਂ ਇਹ ਲੋਕੀ ਗਲਤੀ ਲੋਕੀ ਗਲਤੀ ਇਹ ਕਰਦੇ ਨੇ ਬਈ ਮੇਰੇ ਕੋਲ ਕੁਛ ਪਾਉਣ ਵਾਸਤੇ ਹੈ ਹੀ ਨਹੀਂ।
ਫਿਰ ਆਪਾਂ ਰਿਲੇਟੇਬਲ ਰਵਾਂਗੇ। ਹਾਂ।
ਜੋ ਲਿਆ ਉਹਨਾਂ ਨੇ ਉਹ ਮੁੜ ਕੇ ਇੱਕ ਵਾਰੀ ਪਾਇਆ, ਮੁੜ ਕੇ ਪਾਇਆ ਨਹੀਂ ਉਹਨਾਂ ਨੇ।
ਹੂੰ।
ਜਿਹਨਾਂ ਨੇ ਲਿਆ ਹੀ ਸੋਚ ਸਮਝ ਕੇ ਵੀ ਮੇਰੀ ਆਹ ਸ਼ਰਟ ਇਹਨਾਂ ਪੈ ਜਾਊਗੀ, ਉਹ ਕੋ ਜਿੰਨੇ ਮਰਜ਼ੀ ਨੇ ਯਾਰ।